ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਪੰਜ ਕੁ ਮਿੰਟ ਲਈ ਆਪ ਜੀ ਨੂੰ ਕੁਝ ਜ਼ਰੂਰੀ ਬੇਨਤੀ ਵੀ ਕਰਨੀ ਹੈ ਤੇ ਸੂਚਨਾ ਵੀ ਦੇਣੀ ਹੈ। ਇਸ ਕਰਕੇ ਚੁੱਪ ਦਾ ਦਾਨ ਬਖਸ਼ੋ ਤੇ ਇਕਾਗਰਤਾ ਨਾਲ ਇਹ ਜ਼ਰੂਰੀ ਬੇਨਤੀ ਸੁਣੋ। ਆਪ ਸਭ ਵਡਭਾਗੇ ਹੋ ਜੋ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਸਮਾਗਮ ਕਰਵਾ ਰਹੇ ਹੋ। ਆਪਾਂ ਭਲੀ ਭਾਂਤ ਜਾਣੂ ਹਾਂ ਕਿ ਛੋਟੇ ਸਾਹਿਬਜ਼ਾਦਿਆਂ ਨੇ, ਵੱਡੇ ਸਾਹਿਬਜ਼ਾਦਿਆਂ ਨੇ, ਚਮਕੌਰ ਸਾਹਿਬ, ਮਾਤਾ ਗੁਜਰੀ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀਆਂ ਦਿੱਤੀਆਂ, ਕੁਰਬਾਨੀ ਦਿੱਤੀ ਧਰਮ ਦੀ ਰੱਖਿਆ ਲਈ, ਕੌਮ ਦੀ ਰੱਖਿਆ ਲਈ ਅਤੇ ਸਮਾਜ ਵਿੱਚ ਹੋ ਰਹੀ ਧੱਕੇਸ਼ਾਹੀ ਦੇ ਵਿਰੁੱਧ। ਪਰ ਇਹ ਜੋ ਰਾਜ ਕਰ ਰਹੀਆਂ ਧਿਰਾਂ ਨੇ, ਉਹ ਧੱਕੇਸ਼ਾਹੀ ਜਾਂ ਲੋਕਾਂ ਨਾਲ ਜੋ ਧਰਮਾਂ ਦਾ ਘਾਣ ਕਰਨ ਦੇ ਜੋ ਕਾਰਜ ਨੇ, ਸਰਕਾਰਾਂ ਵੱਲੋਂ ਅੱਜ ਵੀ ਜਾਰੀ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਰੋਜ਼ਾਨਾ ਲੱਖਾਂ ਲੋਕ ਨਤਮਸਤਕ ਹੁੰਦੇ ਹਨ। ਆਪਾਂ ਦੇਖਦੇ ਹਾਂ ਕਿ ਦਰਬਾਰ ਸਾਹਿਬ, ਹੋਰ ਗੁਰਦੁਆਰਾ ਸਾਹਿਬਾਨ ਨੇ ਜਾਂ ਦੁਨੀਆ ਭਰ 'ਚ ਜਿੱਥੇ ਵੀ ਗੁਰਬਾਨਾ ਗੁਰਦੁਆਰਾ ਸਾਹਿਬਾਨ ਨੇ, ਪਰ ਪਿਛਲੇ ਤਕਰੀਬਨ ਅੱਠ ਦਸ ਸਾਲਾਂ ਤੋਂ ਬੇਅਦਬੀ ਦੀਆਂ ਘਟਨਾਵਾਂ ਬਹੁਤ ਵੱਡੇ ਪੱਧਰ ਤੇ ਹੋਈਆਂ, ਜਿਸ ਕਾਰਨ ਸਿੱਖ ਸੰਗਤਾਂ ਦੇ ਹਿਰਦੇ ਵਲੂੰਧਰੇ ਜਾਂਦੇ ਸਨ। ਸਰਕਾਰਾਂ ਦਾ ਕੰਮ ਹੁੰਦਾ ਹੈ ਅਜਿਹੀਆਂ ਘਟਨਾਵਾਂ ਨੂੰ ਰੋਕਣਾ, ਦੋਸ਼ੀਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਨੀ, ਪਰ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਇਹ ਬੇਅਦਬੀਆਂ ਰੋਕਣ ਵਿੱਚ ਅਸਫਲ ਰਹੀਆਂ ਹਨ। ਕੋਈ ਅਜਿਹਾ ਸਖਤ ਕਾਨੂੰਨ ਇਸ ਦੇਸ਼ ਦੇ ਸੰਵਿਧਾਨ ਵਿੱਚ ਮੌਜੂਦ ਨਹੀਂ ਹੈ ਜੋ ਬੇਅਦਬੀ ਦੇ ਦੋਸ਼ੀਆਂ ਨੂੰ ਸਖਤ ਸਜ਼ਾ ਦਿੰਦਾ ਹੋਵੇ। ਇੱਕ ਦੋ ਸੌ ਪਚਾਨਵੇਂ ਇਹ ਧਾਰਾ ਲੱਗਦੀ ਸੀ ਪਹਿਲਾਂ, ਹੁਣ ਉਹ ਦੋ ਸੌ ਨੜਿਨਵੇਂ ਹੋ ਗਈ ਨਵੇਂ ਬੀ ਐਨ ਐਸ 'ਚ। ਉਹਦੇ ਵਿੱਚ ਸਿਰਫ ਤਿੰਨ ਸਾਲ ਦੀ ਸਜ਼ਾ ਤੇ ਤੁਰੰਤ ਜ਼ਮਾਨਤ ਹੋ ਜਾਂਦੀ ਆ। ਇਸ ਪ੍ਰਕਿਰਿਆ ਤੋਂ ਦੁਖੀ ਹੋ ਕੇ ਭਾਈ ਗੁਰਜੀਤ ਸਿੰਘ ਖਾਲਸਾ ਬੇਅਦਬੀਆਂ ਦਾ ਦੁੱਖ ਨਾ ਸਹਾਰਦੇ ਹੋਏ ਬਾਰਾਂ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਟਾਵਰ ਤੇ ਬੈਠੇ ਹਨ। ਅੱਜ ਤਕਰੀਬਨ ਚੌਦਾਂ ਮਹੀਨਿਆਂ ਤੋਂ ਵੱਧ ਦਾ ਸਮਾਂ ਹੋ ਗਿਆ ਉਹਨਾਂ ਨੂੰ ਇਸ ਟਾਵਰ ਤੇ ਬੈਠੇ। ਅੱਜ ਕੱਲ੍ਹ ਟੈਂਪਰੇਚਰ ਤਕਰੀਬਨ ਪੰਜ ਛੇ ਡਿਗਰੀ ਹੋ ਜਾਂਦਾ, ਆਪਾਂ ਨੂੰ ਰਜਾਈਆਂ ਵਿੱਚ, ਘਰਾਂ ਵਿੱਚ ਬੈਠੇ ਹੋਏ ਵੀ ਠੰਡ ਲੱਗਦੀ ਹੈ। ਸੋਚ ਕੇ ਦੇਖੋ, ਇਸ ਧੁੰਦ, ਇਸ ਕੋਹਰੇ ਦੇ ਮੌਸਮ ਵਿੱਚ ਚਾਰ ਸੌ ਫੁੱਟ ਉਚਾਈ ਤੇ ਬੈਠੇ ਨੇ। ਮੌਜੂਦਾ ਪੰਜਾਬ ਸਰਕਾਰ ਇਸ ਮਸਲੇ ਨੂੰ ਲੈ ਕੇ ਗੰਭੀਰਤਾ ਨਹੀਂ ਦਿਖਾ ਰਹੀ। ਇਸ ਕਰਕੇ ਸਭ ਸੰਗਤਾਂ ਦੇ ਸਹਿਯੋਗ ਨਾਲ ਸਰਕਾਰ ਤੇ ਦਬਾਅ ਪਾਉਣ ਲਈ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਟਾਵਰ ਮੋਰਚਾ, ਜੋ ਪਾਰਕ ਹੈ ਤਹਿਸੀਲ ਦੇ ਕੋਲ, ਇੱਥੋਂ ਇੱਕ ਪੈਦਲ ਯਾਤਰਾ ਵਹੀਰ ਆਰੰਭ ਹੋ ਰਹੀ ਹੈ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ, ਜਿਹਦੀ ਸਮਾਪਤੀ ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਨੂੰ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਹੋਵੇਗੀ। ਇਸ ਯਾਤਰਾ ਦੇ ਦੌਰਾਨ ਜਦੋਂ ਇੱਕ ਜਨਵਰੀ ਨੂੰ ਇਹ ਯਾਤਰਾ ਟਾਵਰ ਮੋਰਚਾ ਸਮਾਣਾ ਤੋਂ ਆਰੰਭ ਹੋਏਗੀ, ਤਾਂ ਸ਼ਾਮ ਦੇ ਰਾਤ ਦੇ ਸੰਗਤਾਂ ਦੇ ਵਿਸ਼ਰਾਮ ਲਈ ਲੰਗਰ ਪ੍ਰਸ਼ਾਦੇ ਅਤੇ ਰਿਹਾਇਸ਼ ਦਾ ਪ੍ਰਬੰਧ ਗੁਰਦੁਆਰਾ ਈਸ਼ਰਸਰ ਸਾਹਿਬ ਢੈਂਠਲ ਵਿਖੇ ਕੀਤਾ ਗਿਆ ਹੈ। ਇਸੇ ਪ੍ਰਕਾਰ ਦੋ ਜਨਵਰੀ ਨੂੰ ਗੁਰਦੁਆਰਾ ਈਸ਼ਰਸਰ ਸਾਹਿਬ ਤੋਂ ਇਹ ਯਾਤਰਾ ਤੁਰੇਗੀ ਅਤੇ ਰਾਤ ਦਾ ਵਿਸ਼ਰਾਮ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਪਟਿਆਲਾ ਵਿਖੇ ਹੋਵੇਗਾ। ਤਕਰੀਬਨ ਰੋਜ਼ਾਨਾ ਪੰਦਰਾਂ ਤੋਂ ਵੀਹ ਕਿਲੋਮੀਟਰ ਦਾ ਸਫ਼ਰ ਇਹ ਯਾਤਰਾ ਤੈਅ ਕਰੇਗੀ। ਜਿਹੜੇ ਸਾਡੇ ਬਜ਼ੁਰਗ ਅਤੇ ਬੀਬੀਆਂ ਪੈਦਲ ਨਹੀਂ ਤੁਰ ਸਕਦੇ, ਉਹ ਆਪਣੇ ਸਾਧਨਾਂ ਰਾਹੀਂ ਵੀ ਸ਼ਾਮਲ ਹੋ ਸਕਦੇ ਨੇ ਅਤੇ ਇਸ ਯਾਤਰਾ ਦੇ ਵਿੱਚ ਵੀ ਇਹ ਧਿਆਨ ਰੱਖਿਆ ਜਾਊਗਾ ਕਿ ਬੱਸਾਂ ਰਾਹੀਂ ਜਾਂ ਟਰਾਲੀਆਂ ਰਾਹੀਂ ਸੰਗਤ ਹੌਲੀ ਹੌਲੀ ਨਾਲ ਚੱਲਦੀ ਰਹੇ। ਆਪ ਸਭ ਨੂੰ ਬੇਨਤੀ ਹੈ ਕਿ ਜਿਹੜੀ ਸੰਗਤ ਦਰਬਾਰ ਸਾਹਿਬ ਤੱਕ ਜਾ ਸਕਦੀ ਹੈ, ਬਹੁਤ ਚੰਗੀ ਗੱਲ ਹੈ, ਪਰ ਜਿਹੜੇ ਦਰਬਾਰ ਸਾਹਿਬ ਤੱਕ ਨਹੀਂ ਜਾ ਸਕਦੇ, ਤਾਂ ਜਿਹੜੇ ਈਸ਼ਰਸਰ ਸਾਹਿਬ ਢੈਂਠਲ ਤੱਕ ਜਾ ਸਕਦੇ ਨੇ, ਉੱਥੇ ਤੱਕ ਜ਼ਰੂਰ ਨਾਲ ਚੱਲਣ। ਜਿਹੜੀ ਸੰਗਤ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਤੱਕ ਜਾ ਸਕਦੀ ਹੈ, ਉੱਥੇ ਤੱਕ ਨਾਲ ਚੱਲੇ। ਅੱਗੇ ਗੁਰਦੁਆਰਾ ਫਤਿਹਗੜ੍ਹ ਸਾਹਿਬ, ਇਸ ਤਰ੍ਹਾਂ ਪੜਾਅ ਦਰ ਪੜਾਅ ਇਹ ਯਾਤਰਾ ਚੱਲਦੀ ਰਹੇਗੀ। ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗਿਣਤੀ ਵਿੱਚ ਭਾਈ ਗੁਰਜੀਤ ਸਿੰਘ ਖਾਲਸਾ ਦਾ ਸਾਥ ਦੇਣ ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਤੇ ਹੋਰ ਧਰਮ ਗ੍ਰੰਥੀਆਂ ਦੇ ਬੇਅਦਬੀਆਂ ਰੋਕਣ ਲਈ ਇੱਕ ਸਖਤ ਸਜ਼ਾ ਦਾ ਕਾਨੂੰਨ ਬਣਵਾਉਣ ਲਈ ਇਸ ਯਾਤਰਾ ਵਿੱਚ ਜ਼ਰੂਰ ਸ਼ਾਮਲ ਹੋਵੋ। ਇੱਕ ਜਨਵਰੀ ਦੋ ਹਜ਼ਾਰ ਛੱਬੀ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਪਾਰਕ ਵਿਖੇ ਅਤੇ ਉੱਥੋਂ ਯਾਤਰਾ ਆਰੰਭ ਹੋਵੇਗੀ। ਸੋ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਯਾਤਰਾ ਦੇ ਵਿੱਚ ਜ਼ਰੂਰ ਸ਼ਾਮਲ ਹੋ ਤੇ ਆਪਾਂ ਆਪਣੇ ਫਰਜ਼ ਨਿਭਾਈਏ। ਇਹੀ ਮੈਂ ਸਮਝਦਾ ਕਿ ਛੋਟੇ ਸਾਹਿਬਜ਼ਾਦਿਆਂ, ਮਾਤਾ ਗੁਜਰੀ ਜੀ ਅਤੇ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਨੂੰ ਆਪਣੀ ਸ਼ਰਧਾਂਜਲੀ ਹੈ। ਸ਼ਹੀਦਾਂ ਦੇ ਦਿਹਾੜੇ ਆਪਾਂ ਮਨਾਉਂਦੇ ਹਾਂ, ਬਹੁਤ ਚੰਗੀ ਗੱਲ ਹੈ, ਪਰ ਸ਼ਹੀਦਾਂ ਦੇ ਦਰਸਾਏ ਮਾਰਗ ਤੇ ਚੱਲਣਾ ਵੀ ਆਪਣਾ ਫਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।